ਨਹਾਉਂਦੇ ਸਮੇਂ ਰਹੋ ਸਾਵਧਾਨ ਕੰਨਾਂ 'ਚ ਪਾਣੀ ਪੜਨਾ ਹੋ ਸਕਦਾ ਜਾਨਲੇਵਾ ਸੁਣਨ ਸ਼ਕਤੀ ਤੇ ਪੈ ਸਕਦਾ ਅਸਰ ਅਕਸਰ ਹੀ ਨਹਾਉਣ ਦੇ ਸਮੇਂ ਜਾਂ ਤੈਰਾਕੀ ਕਰਦੇ ਸਮੇਂ ਕੰਨ ਪਾਣੀ ਨਾਲ ਭਰ ਜਾਂਦੇ ਨੇ ਲੋਕ ਚਾਹੇ ਵੀ ਤਾਂ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ ਕਿਉਂਕਿ ਇਸ ਨਾਲ ਕੰਨਾਂ ਨਾਲ ਜੁੜੀਆਂ ਸਮੱਸਿਆਵਾਂ ਹੋ ਸਕਦੀਆਂ ਨੇ ਅਸਲ 'ਚ ਜਦੋਂ ਪਾਣੀ ਕੰਨ ਵਿੱਚ ਜਾਂਦਾ ਹੈ ਤਾਂ ਇਹ ਸਿਰਫ ਕੰਨਾਂ ਤੱਕ ਹੀ ਸੀਮਤ ਨਹੀਂ ਰਹਿੰਦਾ ਸਗੋਂ ਸਾਰੇ ਅੰਗਾਂ ਤੱਕ ਪਹੁੰਚ ਜਾਂਦਾ ਜਿਵੇਂ ਇਹ ਕੰਨ ਦੀਆਂ ਨਲੀਆਂ ਤੱਕ ਪਹੁੰਚਦਾ ਹੈ ਤੇ ਅੰਦਰੋਂ ਇਹਨਾਂ ਹਿੱਸਿਆਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੰਦਾ ਇਸ ਕਾਰਨ ਲਾਗ ਤੇਜ਼ੀ ਨਾਲ ਫੈਲਦੀ ਹੈ ਜੇਕਰ ਲਾਗ ਲੰਬੇ ਸਮੇਂ ਤੱਕ ਬਣੀ ਰਹਿੰਦੀ ਹੈ ਤਾਂ ਇਹ ਸੁਣਨ ਸ਼ਕਤੀ ਨੂੰ ਵੀ ਪ੍ਰਭਾਵਿਤ ਅਵਤ ਕਰ ਸਕਦੀ ਹੈ ਜੇਕਰ ਨਹਾਉਂਦੇ ਸਮੇਂ ਕੰਨਾਂ ਦੇ ਵਿੱਚ ਪਾਣੀ ਪੜ ਜਾਵੇ ਤਾਂ ਪਾਣੀ ਆਮ ਤੌਰ ਤੇ ਆਪਣੇ ਆਪ ਬਾਹਰ ਨਿਕਲ ਜਾਂਦਾ ਹੈ ਪਰ ਜੇਕਰ ਇਹ ਜਹ ਨਹੀਂ ਹੁੰਦਾ ਤਾਂ ਫਸੀ ਹੋਈ ਨਮੀ ਕੰਨਾਂ ਦੀ ਲਾਗ ਦਾ ਕਾਰਨ ਬਣ ਸਕਦੀ ਹੈ ਇਹ ਕੰਨ ਦੇ ਬਾਹਰੀ ਪਾਸੇ OTI ਐਕਸਟਰਨਲ ਦਾ ਕਾਰਨ ਬਣਦਾ ਅਸਲ ਦੇ ਵਿੱਚ OTI ਐਕਸਟਰਨਲ ਇੱਕ ਸੰਕਰਮਣ ਹੈ ਜਿਸ ਚ ਬਾਹਰੀ ਕੰਨ ਦੇ ਆਚਾਮ ਦੇ ਵਿੱਚਕਾਰ ਟਿਊਬ ਵਿੱਚ ਸੋਜ ਤੇ ਲਾਲੀ ਹੁੰਦੀ ਹੈ ਜੇਕਰ ਸਮੇਂ ਸਿਰ ਇਲਾਜ ਨਾ ਕਰਵਾਇਆ ਜਾਵੇ ਤਾਂ ਇਨਫੈਕਸ਼ਨ ਵਧਦੀ ਰਹਿੰਦੀ ਹੈ ਤੇ ਹੋਰ ਫੈਲ ਜਾਂਦੀ ਹੈ ਇਹਨਾਂ ਚੀਜ਼ਾਂ ਤੋ ਬਚਨ ਦੀ ਕੋਸ਼ਿਸ਼ ਕਰੋ ਕਿਉਂਕਿ ਕੰਨ ਦੀ ਲਾਗ ਨੂੰ ਹਲਕੇ ਤੌਰ ਤੇ ਲੈਣਾ ਇੱਕ ਵੱਡੀ ਗਲਤੀ ਸਾਬਤ ਹੋ ਸਕਦੀ ਹੈ ਜੋ ਸਮੇਂ ਦੇ ਨਾਲ ਗੰਭੀਰ ਰੂਪ ਦੇ ਵਿੱਚ ਬਦਲ ਸਕਦੀ ਹੈ ਨਹਾਉਂਦੇ ਸਮੇਂ ਰਹੋ ਸਾਵਧਾਨ ਕੰਨਾਂ 'ਚ ਪਾਣੀ ਪੜਨਾ ਹੋ ਸਕਦਾ ਜਾਨਲੇਵਾ ਸੁਣਨ ਸ਼ਕਤੀ ਤੇ ਪੈ ਸਕਦਾ ਅਸਰ ਅਕਸਰ ਹੀ ਨਹਾਣ ਦੇ ਸਮੇਂ ਜਾਂ ਤੈਰਾਕੀ ਕਰਦੇ ਸਮੇਂ ਕੰਨ ਪਾਣੀ ਨਾਲ ਭਰ ਜਾਂਦੇ ਨੇ ਲੋਕ ਚਾਹੇ ਵੀ ਤਾਂ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ ਕਿਉਂਕਿ ਇਸ ਨਾਲ ਕੰਨਾਂ ਨਾਲ ਜੁੜੀਆਂ ਸਮੱਸਿਆਵਾਂ ਹੋ ਸਕਦੀਆਂ ਨੇ ਅਸਲ 'ਚ ਜਦੋਂ ਪਾਣੀ ਕੰਨ ਵਿੱਚ ਜਾਂਦਾ ਹੈ ਤਾਂ ਇਹ ਸਿਰਫ ਕੰਨਾਂ ਤੱਕ ਹੀ ਸੀਮਤ ਨਹੀਂ ਰਹਿੰਦਾ ਸਗੋਂ ਸਾਰੇ ਅੰਗਾਂ ਤੱਕ ਪਹੁੰਚ ਜਾਂਦਾ ਹੈ ਜਿਵੇਂ ਇਹ ਕੰਨ ਦੀਆਂ ਨਲੀਆਂ ਤੱਕ ਪਹੁੰਚਦਾ ਹੈ ਤੇ ਅੰਦਰੋਂ ਇਹਨਾਂ ਹਿੱਸਿਆਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੰਦਾ ਇਸ ਕਾਰਨ ਲਾਗ ਤੇਜ਼ੀ ਨਾਲ ਫੈਲਦੀ ਹੈ ਜੇਕਰ ਲਾਗ ਲੰਬੇ ਸਮੇਂ ਤੱਕ ਬਣੀ ਰਹਿੰਦੀ ਹੈ ਤਾਂ ਇਹ ਸੁਣਨ ਦੀ ਸ਼ਕਤੀ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ ਜੇਕਰ ਨਹਾਉਂਦੇ ਸਮੇਂ ਕੰਨਾਂ ਦੇ ਵਿੱਚ ਪਾਣੀ ਪੜ ਜਾਵੇ ਤਾਂ ਪਾਣੀ ਆਮ ਤੌਰ ਤੇ ਆਪਣੇ ਆਪ ਬਾਹਰ ਨਿਕਲ ਜਾਂਦਾ ਹੈ ਪਰ ਜੇਕਰ ਜਿਹਾ ਨਹੀਂ ਹੁੰਦਾ ਤਾਂ ਫਸੀ ਹੋਈ ਨਮੀ ਕੰਨਾਂ ਦੀ ਲਾਗ ਦਾ ਕਾਰਨ ਬਣ ਸਕਦੀ ਹੈ ਇਹ ਕੰਨ ਦੇ ਬਾਹਰੀ ਪਾਸੇ OTT এক্সਟਰਨਲ ਦਾ ਕਾਰਨ ਬਣਦਾ ਅਸਲ ਦੇ ਵਿੱਚ OTT এক্সਟਰਨਲ ਇੱਕ ਸੰਕਰਮਣ ਹੈ ਜਿਸ ਚ ਬਾਹਰੀ ਕੰਨ ਦੇ ਆਟ੍ਰਮ ਦੇ ਵਿੱਚ ਕਾਰ ਟਿਊਬ ਵਿੱਚ ਸੋਜ ਤੇ ਲਾਲੀ ਹੁੰਦੀ ਹੈ ਜੇਕਰ ਸਮੇਂ ਸਿਰ ਇਲਾਜ ਨਾ ਕਰਵਾਇਆ ਜਾਵੇ ਤਾਂ ਇਨਫੈਕਸ਼ਨ ਵਧਦੀ ਰਹਿੰਦੀ ਹੈ ਤੇ ਹੋਰ ਫੈਲ ਜਾਂਦੀ ਹੈ ਇਹਨਾਂ ਇਸਾਂ ਤੋਂ ਬਚਣ ਦੀ ਕੋਸ਼ਿਸ਼ ਕਰੋ ਕਿਉਂਕਿ ਕੰਨ ਦੀ ਲਾਗ ਨੂੰ ਹਲਕੇ ਤੌਰ ਤੇ ਲੈਣਾ ਇੱਕ ਵੱਡੀ ਗਲਤੀ ਸਾਬਤ ਹੋ ਸਕਦੀ ਹੈ ਜੋ ਸਮੇਂ ਦੇ ਨਾਲ ਗੰਭੀਰ ਰੂਪ ਦੇ ਵਿੱਚ ਬਦਲ ਸਕਦੀ ਹੈ ਨਹਾਉਂਦੇ ਸਮੇਂ ਰਹੋ ਸਾਵਧਾਨ ਕੰਨਾਂ 'ਚ ਪਾਣੀ ਪੜਨਾ ਹੋ ਸਕਦਾ ਹੈ ਜਾਨਲੇਵਾ ਸੁਣਨ ਸ਼ਕਤੀ 'ਤੇ ਪੈ ਸਕਦਾ ਅਸਰ ਅਕਸਰ ਹੀ ਨਹਾਉਣ ਦੇ ਸਮੇਂ ਜਾਂ ਤੈਰਾਕੀ ਕਰਦੇ ਸਮੇਂ ਕੰਨ ਪਾਣੀ ਨਾਲ ਭਰ ਜਾਂਦੇ ਨੇ ਲੋਕ ਚਾਹੇ ਵੀ ਤਾਂ ਇਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ ਕਿਉਂਕਿ ਇਸ ਨਾਲ ਕੰਨਾਂ ਨਾਲ ਜੁੜੀਆਂ ਸਮੱਸਿਆਵਾਂ ਹੋ ਸਕਦੀਆਂ ਨੇ ਅਸਲ 'ਚ ਜਦੋਂ ਪਾਣੀ ਕੰਨ ਵਿੱਚ ਜਾਂਦਾ ਹੈ ਤਾਂ ਇਹ ਸਿਰਫ ਕੰਨਾਂ ਤੱਕ ਹੀ ਸੀਮਤ ਨਹੀਂ ਰਹਿੰਦਾ ਸਗੋਂ ਸਾਰੇ ਅੰਗਾਂ ਤੱਕ ਪਹੁੰਚ ਜਾਂਦਾ ਹੈ ਜਿਵੇਂ ਇਹ ਕੰਧੀਆਂ ਨਲੀਆਂ ਤੱਕ ਪਹੁੰਚਦਾ ਹੈ ਤੇ ਅੰਦਰੋਂ ਇਹਨਾਂ ਹਿੱਸਿਆਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੰਦਾ ਇਸ ਕਾਰਨ ਲਾਗ ਤੇਜ਼ੀ ਨਾਲ ਫੈਲਦੀ ਹੈ ਜੇਕਰ ਲਾਗ ਲੰਬੇ ਸਮੇਂ ਤੱਕ ਬਣੀ ਰਹਿੰਦੀ ਹੈ ਤਾਂ ਇਹ ਸੁਣਨ ਸ਼ਕਤੀ ਨੂੰ ਵੀ ਬਹੁਤ ਕਰ ਸਕਦੀ ਹੈ ਜੇਕਰ ਨਹਾਉਂਦੇ ਸਮੇਂ ਕੰਨਾਂ ਦੇ ਵਿੱਚ ਪਾਣੀ ਪੜ ਜਾਵੇ ਤਾਂ ਪਾਣੀ ਆਮ ਤੌਰ ਤੇ ਆਪਣੇ ਆਪ ਬਾਹਰ ਨਿਕਲ ਜਾਂਦਾ ਪਰ ਜੇਕਰ ਇਹ ਜਿਹਾ ਨਹੀਂ ਹੁੰਦਾ ਤਾਂ ਫਸੀ ਹੋਈ ਨਮੀ ਕੰਨਾਂ ਦੀ ਲਾਗ ਦਾ ਕਾਰਨ ਬਣ ਸਕਦੀ ਹੈ ਇਹ ਕੰਨ ਦੇ ਬਾਹਰੀ ਪਾਸੇ OTT এক্সਟਰਨਲ ਦਾ ਕਾਰਨ ਬਣਦਾ ਅਸਲ ਦੇ ਵਿੱਚ OTT এক্সਟਰਨਲ ਇੱਕ ਸੰਕਰਮਣ ਹੈ ਜਿਸ ਚ ਬਾਹਰੀ ਕੰਨ ਦੇ ਜਾਮ ਦੇ ਵਿੱਚਕਾਰ ਟਿਊਬ ਵਿੱਚ ਸੋਜ ਤੇ ਲਾਲੀ ਹੁੰਦੀ ਹੈ ਜੇਕਰ ਸਮੇਂ ਸਿਰ ਇਲਾਜ ਨਾ ਕਰਵਾਇਆ ਜਾਵੇ ਤਾਂ ਇਨਫੈਕਸ਼ਨ ਵਧਦੀ ਰਹਿੰਦੀ ਹੈ ਤੇ ਹੋਰ ਫੈਲ ਜਾਂਦੀ ਹੈ ਇਹਨਾਂ ਚੀਜ਼ਾਂ ਤੋ ਬਚਨ ਦੀ ਕੋਸ਼ਿਸ਼ ਕਰੋ ਕਿਉਂਕਿ ਕੰਨ ਦੀ ਲਾਗ ਨੂੰ ਹਲਕੇ ਤੌਰ ਤੇ ਲੈਣਾ ਇੱਕ ਵੱਡੀ ਗਲਤੀ ਸਾਬਤ ਹੋ ਸਕਦੀ ਹੈ ਜੋ ਸਮੇਂ ਦੇ ਨਾਲ ਗੰਭੀਰ ਰੂਪ ਦੇ ਵਿੱਚ ਬਦਲ ਸਕਦੀ ਹੈ